ਦੁਨੀਆ ਨੂੰ ਅਲਵਿਦਾ ਕਹਿ ਗਏ ਜਸਵਿੰਦਰ ਭੱਲਾ ਦੇ ਜੀਵਨ ਬਾਰੇ ਜਾਣਾਂਗੇ। ਜਸਵਿੰਦਰ ਭੱਲਾ ਜਿੱਥੇ ਇੱਕ ਪ੍ਰਸਿੱਧ ਕਮੇਡੀ ਕਲਾਕਾਰ ਸਨ, ਉੱਥੇ ਹੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਵੀ ਬਤੌਰ ਪ੍ਰੋਫੈਸਰ ਦੇ ਵਜੋਂ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ। ਜਸਵਿੰਦਰ ਭੱਲਾ ਦਾ ਜਨਮ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਚਾਰ ਮਈ ਉੱਨੀ ਸੌ ਸੱਠ ਨੂੰ ਹੋਇਆ ਸੀ। ਜਸਵਿੰਦਰ ਭੱਲਾ ਜਿੱਥੇ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਨੌਕਰੀ ਵੀ ਕਰਦੇ ਸਨ, ਉੱਥੋਂ ਹੀ ਉਹਨਾਂ ਨੇ ਆਪਣੀ ਸਿੱਖਿਆ ਵੀ ਹਾਸਲ ਕੀਤੀ ਸੀ। ਤਾਂ ਛਣਕਾਟਾ ਸੀਰੀਜ਼ ਤੋਂ ਉਹਨਾਂ ਨੇ ਆਪਣੇ ਕਮੇਡੀ ਕੈਰੀਅਰ ਦੀ ਜਿਹੜੀ ਆ ਉਹ ਸ਼ੁਰੂਆਤ ਕੀਤੀ ਸੀ। ਉਹਨਾਂ ਦੇ ਸਾਥੀ ਕਲਾਕਾਰ ਬਾਲ ਮੁਕੰਦ ਸ਼ਰਮਾ ਤੇ ਨੀਲੂ ਸਨ। ਛਣਕਾਟਾ ਸੀਰੀਜ਼ ਦੀਆਂ ਜਸਵਿੰਦਰ ਭੱਲਾ ਵੱਲੋਂ ਲਗਾਤਾਰ ਕਈ ਸੀਰੀਜ਼ ਪੇਸ਼ ਕੀਤੀਆਂ ਗਈਆਂ। ਜੇਕਰ ਫਿਲਮੀ ਕੈਰੀਅਰ ਦੀ ਆਪਾਂ ਗੱਲ ਕਰੀਏ ਤਾਂ ਫਿਲਮ ਦੁੱਲਾ ਭੱਟੀ ਤੋਂ ਜਸਵਿੰਦਰ ਭੱਲਾ ਨੇ ਆਪਣੇ ਫਿਲਮੀ ਕੈਰੀਅਰ ਦੀ ਜਿਹੜੀ ਸ਼ੁਰੂਆਤ ਉਹ ਕੀਤੀ ਸੀ। ਜੇਕਰ ਕਮੇਡੀ ਕਲਾਕਾਰ ਵਜੋਂ ਆਪਾਂ ਗੱਲ ਕਰੀਏ ਤਾਂ ਜਸਵਿੰਦਰ ਭੱਲਾ ਸ਼ੁਰੂ ਤੋਂ ਹੀ ਪਹਿਲਾਂ ਆਜ਼ਾਦੀ ਦਿਹਾੜੇ ਮੌਕੇ, ਗਣਤੰਤਰਤਾ ਦਿਵਸ ਮੌਕੇ ਸਟੇਜਾਂ ਦੇ ਉੱਪਰ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਸਨ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਵੀ ਉਹ ਸਟੇਜਾਂ ਦੇ ਉੱਪਰ ਆਪਣੀ ਕਲਾਕਾਰੀ ਦਾ ਪ੍ਰਦਰਸ਼ਨ ਕਰਦੇ ਸਨ। ਤਾਂ ਫਿਲਮੀ ਕਲਾਕਾਰ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਦੇ ਕਾਫੀ ਮਸ਼ਹੂਰ ਹੈ ਜਿਹੜੇ ਉਹ ਡਾਇਲੋਗ ਵੀ ਹੋਏ ਨੇ। ਜੇ ਚੰਡੀਗੜ੍ਹ ਢਹਿ ਜੂ ਤਾਂ ਪਿੰਡਾਂ ਜੋਗਾ ਤਾਂ ਰਹਿ ਜੂ, ਦੋ ਜੰਮੇ ਦੋਵੇਂ ਨਿਕੰਮੇ, ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਮੈਂ ਤਾਂ ਭੰਨ ਦੂੰ ਬੁੱਲ੍ਹਾਂ ਨਾਲ ਅਖਰੋਟ। ਅਜਿਹੇ ਜਿਹੜੇ ਡਾਇਲੋਗ ਉਹਨਾਂ ਦੀਆਂ ਹਿੱਟ ਫਿਲਮਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਜੇਕਰ ਆਪਾਂ ਗੱਲ ਕਰੀਏ ਛਣਕਾਟਾ ਸੀਰੀਜ਼ ਦੀ ਤਾਂ ਉੱਨੀ ਸੌ ਅਠਾਸੀ ਤੋਂ ਜਿਹੜੀ ਇਸ ਦੀ ਸ਼ੁਰੂਆਤ ਹੁੰਦੀ ਹੈ ਔਰ ਲਗਾਤਾਰ ਹਰ ਸਾਲ ਇਹ ਛਣਕਾਟਾ ਆਉਂਦਾ ਰਹਿੰਦਾ ਹੈ। ਤਾਂ ਉਸ ਤੋਂ ਬਾਅਦ ਛਣਕਾਟਾ ਸੀਰੀਜ਼ ਦੇ ਵਿੱਚ ਇੱਕ ਸਰਨਾਮ ਵੀ ਦਿੱਤਾ ਜਾਂਦਾ ਸੀ, ਜਿਵੇਂ ਛਣਕਾਟਾ ਦੋ ਹਜ਼ਾਰ ਤਿੰਨ ਚਾਚਾ ਸੁਧਰ ਗਿਆ, ਅੰਮ੍ਰਿਤਸਰ ਦਾ ਪਾਣੀ, ਜੜ ਤੇ ਕੋਕੇ, ਕੱਢਤੀਆਂ ਕਸਰਾਂ, ਕਰਤਾ ਕੁੰਡਾ, ਮਿੱਠੇ ਪੋਚੇ। ਤਾਂ ਜਸਵਿੰਦਰ ਭੱਲਾ ਨੇ ਕਾਫੀ ਫਿਲਮਾਂ ਦੇ ਵਿੱਚ ਕੰਮ ਕੀਤਾ, ਜਿਸ ਦੇ ਵਿੱਚ carry on jatta ਦੀਆਂ ਤਿੰਨੇ ਸੀਰੀਜ਼ਾਂ, Jatt and Juliet, Daddy Cool, ਮੁੰਡੇ ਫੂਲ, ਜੀਜਾ ਜੀ ਮਾਹੌਲ ਠੀਕ ਹੈ, ਲੱਕੀ ਦੀ unlucky story, Jatts in Golmaal, Jatt boys, Jatt Airways, ਵਿਆਹ ਸੱਤਰ ਕਿਲੋਮੀਟਰ, ਤਾਂ ਓ ਮਾਈ ਪਿਓ, ਮਿਸਟਰ ਐਂਡ ਮਿਸਿਸ ਚਾਰ ਸੌ ਵੀਹ, ਚੱਕ ਦੇ ਫੱਟੇ, ਜੱਟ ਰਿਸਕੀ, ਸਰਦਾਰ ਜੀ, ਮੁੰਡੇ ਕਮਾਲ ਦੇ। ਤਾਂ ਹੋਰ ਵੀ ਜਿਹੜੀ ਲੰਮੀ ਲਿਸਟ ਹੈਗੀ ਹੈ ਜੋ ਜਸਵਿੰਦਰ ਭੱਲਾ ਨੇ ਫਿਲਮਾਂ ਦੇ ਵਿੱਚ ਕੰਮ ਕੀਤਾ। ਉਹਨਾਂ ਨੂੰ ਕਾਫੀ ਪੁਰਸਕਾਰ ਵੀ ਮਿਲੇ ਨੇ। ਮੁਹੰਮਦ ਰਫੀ ਅਵਾਰਡ ਪੰਜਾਬ ਦੇ ਬੈਸਟ ਕਮੇਡੀਅਨ ਵਜੋਂ ਉੱਨੀ ਸੌ ਨੱਬੇ ਇਕਾਨਵੇਂ ਦੇ ਜੇਤੂ ਰਹੇ ਹੈ Jaswinder Bhalla. Best comedian award Asian movie ਉੱਨੀ ਸੌ ਇਕਾਨਵੇਂ ਦੇ ਵਿੱਚ ਉਹਨਾਂ ਨੂੰ ਪ੍ਰਾਪਤ ਹੋਇਆ। ਪੰਜਾਬੀ ਕਮੇਡੀ ਅਵਾਰਡ ਕੈਨੇਡਾ ਉੱਨੀ ਸੌ ਤਰਾਨਵੇਂ ਦੇ ਵਿੱਚ ਉਹਨਾਂ ਨੂੰ ਪ੍ਰਾਪਤ ਹੋਇਆ। ਇਸ ਤੋਂ ਇਲਾਵਾ ਹੋਰ ਵੀ ਲੰਮੀ ਲਿਸਟ ਹੈ ਜੋ ਜਸਵਿੰਦਰ ਭੱਲਾ ਨੇ ਅਵਾਰਡ ਦੇ ਰੂਪ ਵਿੱਚ ਆਪਣੇ ਨਾਮ ਕੀਤੀ ਹੈ। ਤਾਂ ਜਸਵਿੰਦਰ ਭੱਲਾ ਹੁਣ ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਜਿੱਥੇ ਪੰਜਾਬੀ ਕਮੇਡੀ ਜਗਤ ਦੇ ਵਿੱਚ, ਪੰਜਾਬੀ ਫਿਲਮ ਕੈਰੀਅਰ ਦੇ ਵਿੱਚ ਉਹਨਾਂ ਦਾ ਕਾਫੀ ਵੱਡਾ ਯੋਗਦਾਨ ਸੀ, ਤਾਂ ਕਾਫੀ ਸੋਗ ਦੀ ਲਹਿਰ ਜਿਹੜੀ ਉਹ ਪਾਈ ਜਾ ਰਹੀ ਹੈ। ਤਾਂ ਜਸਵਿੰਦਰ ਭੱਲਾ ਸ਼ੁਰੂ ਤੋਂ ਹੀ ਜੇਕਰ ਆਪਾਂ ਗੱਲ ਕਰੀਏ ਤਾਂ ਵਿਅੰਗਮਈ ਤਰੀਕੇ ਦੇ ਨਾਲ ਲੋਕਾਂ ਦੇ ਮੁੱਦੇ ਵੀ ਛਣਕਾਟਾ ਸੀਰੀਜ਼ ਦੇ ਵਿੱਚ ਚੱਕਦੇ ਰਹੇ ਆ, ਜਿੱਥੇ ਉਹਨਾਂ ਨੇ ਸਰਕਾਰਾਂ 'ਤੇ ਜਾਂ ਹੋਰ ਵਿਸ਼ਿਆਂ ਨੂੰ ਲੈ ਕੇ ਵੀ ਉਹਨਾਂ ਨੇ ਕਾਫੀ ਜਿਹੜੀ ਉਹ ਕਮੇਡੀ ਦੇ ਰੂਪ ਵਿੱਚ ਮੁੱਦੇ ਉਹ ਪੰਜਾਬ ਦੇ ਉਹ ਚੱਕਦੇ ਰਹੇ ਆ। ਤਾਂ ਜਸਵਿੰਦਰ ਭੱਲਾ ਦੇ ਜਾਣ ਦੇ ਨਾਲ ਅੱਜ ਪੰਜਾਬ ਦੀ ਕਮੇਡੀ ਜਗਤ ਦੇ ਵਿੱਚ, ਫਿਲਮੀ ਜਗਤ ਦੇ ਵਿੱਚ ਸੋਗ ਦੀ ਲਹਿਰ ਉਹ ਪਾਈ ਜਾ ਰਹੀ ਹੈ।